ਵਾਹਿਗੁਰੂ ਜੀ ਕੀ ਫਤਿਹ। TV84 ਦੇ ਸਾਰੇ ਦਰਸ਼ਕ ਤੇ ਸਰੋਤੇ ਜਿਹੜੇ ਸਾਡੇ ਨਾਲ ਇਸ ਵਕਤ ਨਾਰਥ ਅਮਰੀਕਾ ਦੇ ਵਿੱਚੋਂ ਜੁੜੇ ਹੋਏ ਆ ਜਾਂ ਫਿਰ ਫੇਸਬੁੱਕ ਰਾਹੀਂ ਦੁਨੀਆ ਭਰ ਦੇ ਵਿੱਚ ਸਾਨੂੰ ਦੇਖ ਰਹੇ ਆ, ਉਹਨਾਂ ਸਾਰਿਆਂ ਦਾ ਮੈਂ ਅਮਰਵੀਰ ਸਿੰਘ ਅੱਜ ਇਸ ਪ੍ਰੋਗਰਾਮ ਦੇ ਵਿੱਚ ਤਹਿ ਦਿਲੋਂ ਸਵਾਗਤ ਕਰਦਾ। ਵਿਊਅਰਸ, ਜਿਵੇਂ ਕਿ ਅੱਜ ਇੱਕ ਇਤਿਹਾਸਕ ਜਿਹੜਾ ਕਦਮ ਹੈਗਾ ਉਹ ਪੁੱਟਿਆ ਗਿਆ, ਕਰਤਾਰਪੁਰ ਸਾਹਿਬ ਦਾ ਜਿਹੜਾ ਕੋਰੀਡੋਰ ਜਿਹਦੀ ਮੰਗ ਸਿੱਖ ਕੌਮ ਵੱਲੋਂ ਪਿਛਲੇ ਕਈ ਦਹਾਕਿਆਂ ਤੋਂ ਕੀਤੀ ਜਾ ਰਹੀ ਸੀ, ਉਹਦਾ ਅੱਜ ਜਿਹੜਾ ਨੀਂਹ ਪੱਥਰ ਹੈਗਾ ਉਹ ਪਾਕਿਸਤਾਨੀ ਸਾਈਡ ਤੋਂ ਰੱਖਿਆ ਗਿਆ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਵੱਲੋਂ ਜਿਹੜਾ ਇਹ ਨੀਂਹ ਪੱਥਰ ਹੈਗਾ ਉਹ ਰੱਖਿਆ ਜਾ ਚੁੱਕਿਆ। ਸੋ ਇਸ ਪਾਰਟ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀ ਇੱਕ ਜਿਹੜਾ ਇੱਕ ਨਿੱਘ ਸਿੱਖ ਕੌਮ ਨੇ ਮਹਿਸੂਸ ਕੀਤਾ ਪਿਛਲੇ ਘੰਟਿਆਂ ਦੇ ਵਿੱਚ, ਜਦੋਂ ਅਸੀਂ ਸਾਰਾ ਰਿਐਕਸ਼ਨ ਦੇਖਦੇ ਹਾਂ, ਜਿਵੇਂ ਇਮਰਾਨ ਖਾਨ ਵੱਲੋਂ ਆਪਣੀ ਸਪੀਚ ਦੇ ਵਿੱਚ ਮੈਂਸ਼ਨ ਕੀਤਾ ਗਿਆ, ਕੌਮ ਦਾ ਧੰਨਵਾਦ ਵੀ ਕੀਤਾ ਗਿਆ ਤੇ ਨਾਲ ਹੀ ਖੁੱਲੀਆਂ ਬਾਹਾਂ ਦੇ ਨਾਲ ਸਵਾਗਤ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਜਾਂ ਸਾਂਝੀਵਾਲਤਾ ਦਾ ਜਿਹੜਾ ਇੱਕ ਸੁਨੇਹਾ ਦਿੱਤਾ ਗਿਆ, ਸਿੱਖ ਮਨਾਂ ਦੇ ਵਿੱਚ, ਦੁਨੀਆ ਭਰ ਦੇ ਵਿੱਚ ਸਿੱਖ ਜਿੱਥੇ ਵੀ ਬੈਠੇ ਹੈਗੇ ਆ, ਉਹਨਾਂ ਨੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ, welcome ਕੀਤਾ ਹੈਗਾ। ਉਧਰ ਜਦੋਂ ਅਸੀਂ India ਦਾ ਅਫੀਸ਼ੀਅਲ ਰਿਐਕਸ਼ਨ ਦੇਖਦੇ ਹਾਂ, ਭਾਵੇਂ ਉਹ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਹੋਵੇ ਜਾਂ ਜਿਹੜੇ ਕੇਂਦਰੀ ਲੀਡਰ ਹੈਗੇ ਆ, ਉਹਨਾਂ ਦੀ ਜਦੋਂ ਅਸੀਂ ਬਿਆਨ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਇੱਕ ਵੱਖਰੀ ਸੁਰ ਨਜ਼ਰ ਆਉਂਦੀ ਹੈ। ਉਹ ਭਾਵੇਂ ਸਾਂਝੀਵਾਲਤਾ ਦਾ ਸੁਨੇਹਾ ਹੋਵੇ, ਆਪਸੀ ਜਿਹੜੀ ਤਰੇੜ ਹੈਗੀ ਆ ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ, ਉਹਨੂੰ ਘਟਾਉਣ ਦਾ ਜਿਹੜਾ ਸੱਦਾ ਦਿੱਤਾ ਗਿਆ, ਉਹਨੂੰ ਕਿਤੇ ਨਾ ਕਿਤੇ ਡਾਇਰੈਕਟਲੀ ਜਿਹੜਾ ਹੈਗਾ ਡਿਕਲਾਈਨ ਕੀਤਾ ਗਿਆ, ਜਿਹੜੀਆਂ ਬਿਆਨਬਾਜ਼ੀਆਂ ਹੁਣ ਤੱਕ ਦੇਖਣ ਨੂੰ ਮਿਲੀਆਂ ਨੇ। ਸੋ ਇਹਦੇ ਵਿੱਚ ਇੱਕ ਸਵਾਲ ਉੱਠਦਾ ਵੀ ਕਿਉਂ ਇਹ ਜਿਹੜਾ ਡਿਕਲਾਈਨ ਹੈਗਾ ਉਹ ਕੀਤਾ ਗਿਆ, ਕਿਉਂ ਨਹੀਂ ਸਾਂਝੀਵਾਲਤਾ ਦਾ ਸੁਨੇਹਾ ਜਿਹੜਾ ਆਇਆ ਉਹਨੂੰ ਅਸੈਪਟ ਕਿਉਂ ਨਹੀਂ ਕੀਤਾ ਗਿਆ, ਤੇ ਇਹਦੇ ਵਿੱਚ Punjab ਕਿੱਥੇ ਸਟੈਂਡ ਕਰਦਾ ਜਾਂ ਜਿਹੜੀ ਸਿੱਖ ਕੌਮ ਹੈਗੀ ਹੈ ਜਿਨ੍ਹਾਂ ਦਾ ਇਤਿਹਾਸਕ ਸਾਰਾ ਖਜ਼ਾਨਾ ਇਸ ਵਕਤ ਪਾਕਿਸਤਾਨ ਦੇ ਵਿੱਚ ਮੌਜੂਦ ਹੈ, ਉਹ ਕਿੱਥੇ ਖੜੇ ਨੇ ਇਸ ਵਕਤ, ਤੇ ਇਹ ਜਿਹੜਾ ਸਾਰਾ ਘਟਨਾਕ੍ਰਮ ਚੱਲ ਰਿਹਾ ਹੈ ਉਹਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੂਰਗਾਮੀ ਪ੍ਰਭਾਵ ਕੀ ਹੋ ਸਕਦੇ ਆ, ਜਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਇਹ ਗੱਲ ਸਾਰੀ ਕਿੱਧਰ ਨੂੰ ਜਾਵੇਗੀ, ਇਸ ਸਾਰੇ ਦੇ ਉੱਤੇ ਅੱਜ ਅਸੀਂ ਗੱਲਬਾਤ ਕਰਾਂਗੇ। ਇਸ ਸਾਰੀ ਵਿਚਾਰ ਚਰਚਾ ਦੇ ਲਈ ਅੱਜ ਸਾਡੇ ਨਾਲ ਦਿੱਲੀ ਤੋਂ ਉੱਘੇ ਪੱਤਰਕਾਰ ਤੇ ਆਮ ਆਦਮੀ ਪਾਰਟੀ ਦੇ ਸਾਬਕਾ ਐਮਐਲਏ ਸਰਦਾਰ ਜਰਨੈਲ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਬਣੇ ਨੇ। ਆਓ ਉਹਨਾਂ ਨਾਲ ਮਿਲ ਕੇ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਜਰਨੈਲ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਰਨੈਲ ਸਿੰਘ ਜੀ, ਸ਼ੁਰੂਆਤ ਕਰੀਏ ਇਸ ਸਾਰੇ ਇਨੀਸ਼ੀਏਟਿਵ ਤੋਂ, ਜਿਵੇਂ ਕਿ ਪਾਕਿਸਤਾਨ ਵੱਲੋਂ ਪਹਿਲਾਂ ਇਹ ਇਨੀਸ਼ੀਏਟਿਵ ਲਿਆ ਗਿਆ, ਅਠਾਈ ਤਰੀਕ ਦਾ ਐਲਾਨ ਕੀਤਾ ਗਿਆ ਕਿ ਉਹਨਾਂ ਨੇ ਉੱਥੇ ਟੱਕ ਲਾਉਣਾ, ਤੇ ਬਾਅਦ ਦੇ ਵਿੱਚ India ਨੇ ਵੀ, India ਦੇ ਕੈਬਨਿਟ ਮਿਨਿਸਟਰਸ ਨੇ ਮੀਟਿੰਗ ਕਰਕੇ ਜਿਹੜੀ ਹੈਗੀ ਹੈ ਉਸ ਕਰਤਾਰਪੁਰ ਕੋਰੀਡੋਰ ਨੂੰ ਹਰੀ ਝੰਡੀ ਦਿੱਤੀ। ਦੁਨੀਆ ਭਰ ਦੇ ਵਿੱਚ ਸਿੱਖ ਕੌਮ ਨੇ ਇਹਨਾਂ ਦੋਵਾਂ ਮੁਲਕਾਂ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਖਾਸ ਤੌਰ ਤੇ ਪਾਕਿਸਤਾਨ ਦਾ ਇਨੀਸ਼ੀਏਟ ਲੈਣ ਦੇ ਲਈ ਧੰਨਵਾਦ ਕੀਤਾ ਹੈਗਾ। ਸੋ ਤੁਸੀਂ ਕਿਵੇਂ ਇਸ ਸਾਰੇ ਪਾਰਟ ਨੂੰ ਦੇਖਦੇ ਹੋ ਤੇ ਖਾਸ ਤੌਰ ਤੇ ਜਿਹੜਾ ਅੱਜ ਪਾਕਿਸਤਾਨ ਦੇ ਵਿੱਚ ਸਮਾਗਮ ਹੋਇਆ ਹੈਗਾ, ਇਸ ਸਾਰੇ ਕਰਤਾਰਪੁਰ ਕੋਰੀਡੋਰ ਨੂੰ ਮੁੱਖ ਰੱਖਦਿਆਂ ਟੱਕ ਲਾਇਆ ਗਿਆ, ਤੇ ਇਮਰਾਨ ਖਾਨ ਦੀ ਜਿਹੜੀ ਸਪੀਚ ਹੈਗੀ ਹੈ, ਜਿਵੇਂ ਉਹਨਾਂ ਨੇ ਖੁੱਲੀਆਂ ਬਾਹਾਂ ਦੇ ਨਾਲ ਕੌਮ ਦਾ, ਸਿੱਖ ਕੌਮ ਦਾ ਸਵਾਗਤ ਕੀਤਾ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਉਹਨੂੰ ਇੱਕ ਆਮ ਸ਼ਰਧਾਲੂ ਸਿੱਖ ਦੇ ਤੌਰ ਤੇ ਦੇਖਦਾ, ਜਿਨ੍ਹਾਂ ਦੇ ਪਰਿਵਾਰ, ਜਿੱਦਾਂ ਸਾਡੇ ਬਜ਼ੁਰਗ, ਮੇਰੇ ਦਾਦਾ ਜੀ ਲਾਹੌਰ ਵਾਲੇ ਪਾਸਿਓਂ ਉੱਨੀ ਸੌ ਸੰਤਾਲੀ ਦੇ ਵਿੱਚ ਉੱਜੜ ਕੇ ਜਦੋਂ ਦੇਸ਼ ਦੀ ਵੰਡ ਹੋਈ ਹੈ ਤੇ ਇਸ ਪਾਸੇ ਆਏ ਨੇ, ਤੇ ਅੱਜ ਫੇਰ ਉੱਥੇ ਇੱਕ ਰਾਹ ਬਣ ਰਿਹਾ ਹੈ ਕਿ ਬਈ ਜਿਹੜੇ ਗੁਰਦੁਆਰੇ ਗੁਰਧਾਮ ਸਾਡੇ ਉੱਥੇ ਰਹਿ ਗਏ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ, ਡੇਰਾ ਸਾਹਿਬ।
ਜੀ
ਤੇ ਅੱਜ ਪਤਾ ਨਹੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕੋਈ ਅਗੰਮੀ ਖੇਡ ਹੈ ਜਿਨ੍ਹਾਂ ਨੇ ਉਹਨਾਂ ਦੇ ਦਿਲ ਦੇ ਵਿੱਚ ਇਹ ਰਾਹ ਚਲਾਈ ਹੈ ਕਿ ਫੇਰ ਗੁਰਸਿੱਖ ਜਿਹੜੇ ਨੇ ਉਹ ਜਾ ਕੇ ਆਪਣੇ ਗੁਰਦੁਆਰੇ ਗੁਰਧਾਮਾਂ ਦਾ ਦਰਸ਼ਨ ਦਿਦਾਰੇ, ਖੁੱਲੇ ਦਰਸ਼ਨ ਦਿਦਾਰੇ ਕਰ ਸਕਣ।
ਜੀ।
ਇਹਦੇ ਵਾਸਤੇ ਕੋਈ ਮੈਨੂੰ ਲੱਗਦਾ ਕਿ ਗੁਰੂ ਨਾਨਕ ਸਾਹਿਬ ਦੀ ਕਲਾ ਵਰਤ ਰਹੀ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਹੈ ਕਿ ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪੈਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਉਤਾਰਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤਾਂ ਅਠਾਰਾਂ ਸਾਲ ਰਹੇ ਤੇ ਮੁਲਤਾਨ ਦੀ ਯਾਤਰਾ ਕਰਨ ਤੋਂ ਬਾਅਦ ਮਹਾਰਾਜ ਉੱਥੇ ਆਏ। ਤੇ ਇਹ ਇੱਕ ਮੈਨੂੰ ਲੱਗਦਾ ਕੋਈ ਬਹੁਤ ਇਤਿਹਾਸਕ ਟਾਈਮ ਹੈ, ਦਿਹਾੜਾ ਹੈ।
ਜੀ
ਤੇ ਉਸ ਇਤਿਹਾਸਕ ਤੁਸੀਂ ਜਿਸ ਤਰ੍ਹਾਂ ਗੱਲ ਕਰ ਰਹੇ ਸੀ ਕਿ ਇਹ ਇਨੀਸ਼ੀਏਟਿਵ ਪਾਕਿਸਤਾਨ ਵੱਲੋਂ ਲਿਆ ਗਿਆ, ਤੇ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਇਹ ਇਨੀਸ਼ੀਏਟਿਵ ਤਾਂ ਸਾਡੇ ਦਿਲਾਂ ਦੇ ਵਿੱਚ ਸੰਤਾਲੀ ਤੋਂ ਹੀ ਹੈ।
ਜੀ।
ਤੇ ਹਰ ਸਿੱਖ ਜਿਹੜਾ ਅਰਦਾਸ ਕਰਦਾ ਹੈ ਕਿ ਭਾਈ ਸਾਨੂੰ ਗੁਰਦੁਆਰੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਹੋਣ। ਇਹ ਬੜੀ ਅਫਸੋਸ ਦੀ ਗੱਲ ਹੈ ਕਿ ਦੁਨੀਆ ਦਾ ਛੇਵਾਂ ਵੱਡਾ ਧਰਮ ਜਿਹੜਾ ਹੈ, ਉਸ ਧਰਮ ਦੇ ਲੋਕ ਸਾਰੀ ਦੁਨੀਆ ਵਿੱਚ ਨੇ, ਪਰ ਉਹਨਾਂ ਦਾ ਜਿਹੜੇ ਜਿੱਥੇ ਗੁਰੂ ਨਾਨਕ ਸਾਹਿਬ ਧਰਮ ਦੇ ਬਾਨੀ ਨੇ, ਤੇ ਜਿਹੜੇ ਹੋਰ ਸਥਾਨ ਨੇ, ਉਹ ਸਥਾਨ ਸਾਡੇ ਤੋਂ ਸੰਤਾਲੀ ਦੇ ਵਿੱਚ Punjab ਨੂੰ ਵੰਡ ਕੇ ਸੋੜੀ ਸੋਚ ਦੇ ਨਾਲ ਸਾਡੇ ਤੋਂ ਦੂਰ ਰੱਖੇ ਗਏ।
ਜੀ।
ਔਰ ਇੱਥੋਂ ਤੱਕ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ ਵੀ, ਜਿਹੜਾ ਕਿ ਸਿਰਫ ਚਾਰ ਕੁ ਕਿਲੋਮੀਟਰ ਸੀ ਬਾਰਡਰ ਤੋਂ, ਉਹਨੂੰ ਵੀ ਇਸ ਪਾਸੇ ਨਹੀਂ ਕੀਤਾ ਗਿਆ, ਜਿਸ ਨੇ ਜਦੋਂ ਵੰਡ ਕੀਤੀ ਗਈ ਤੇ ਰੈਡ ਕਲਿਫ ਜਿਹਨੇ ਇਹ ਬਾਰਡਰ ਬਣਾਇਆ ਹੈ, ਉਹ ਚਾਹੁੰਦਾ ਤੇ ਇੱਧਰ ਨੂੰ ਕਰ ਦਿੰਦਾ। ਤਾਂ ਹੋ ਸਕਦਾ ਹੈ, ਕੋਈ ਪਤਾ ਨਹੀਂ ਗੁਰੂ ਨਾਨਕ ਸਾਹਿਬ ਦੀ ਕੀ ਖੇਡ ਸੀ ਕਿ ਸ਼ਾਇਦ ਇਸ ਨੇ ਕੀ ਕੁਝ ਹੋਰ ਭਾਣਾ ਵਰਤਾਣਾ, ਕਹਿ ਨਹੀਂ ਸਕਦੇ।
ਜੀ।
ਪਰ ਹਾਂ, ਮੈਂ ਇਹ ਜ਼ਰੂਰ ਕਹਾਂਗਾ ਕਿ ਇਸ ਮਸਲੇ ਦੇ ਉੱਤੇ ਭਾਈ ਕੁਲਦੀਪ ਸਿੰਘ ਵਡਾਲਾ ਉਹ ਲੰਮੇ ਸਮੇਂ ਤੱਕ ਅਰਦਾਸਾਂ ਕਰਦੇ ਰਹੇ, ਗੁਰੂ ਪੰਥ ਨੇ ਅਰਦਾਸਾਂ ਕੀਤੀਆਂ। ਇਸ਼ੂ ਇਹ ਪਹਿਲਾਂ ਵੀ ਚੁੱਕਿਆ ਜਾਂਦਾ ਰਿਹਾ, ਇਹ ਸਿਰਫ ਪਾਕਿਸਤਾਨ ਦਾ ਇਨੀਸ਼ੀਏਟਿਵ ਮੈਂ ਨਹੀਂ ਕਹਾਂਗਾ, ਪਰ ਉਹਨਾਂ ਨੇ ਪ੍ਰੋਐਕਟਿਵ ਹੋ ਕੇ ਇਹਦੇ ਉੱਤੇ ਕੰਮ ਕੀਤਾ ਹੈ।
ਜੀ।
ਸੰਨ ਉੱਨੀ ਸੌ ਨੜਿਨਵੇਂ ਉੱਨੀ ਸੌ ਨੜਿਨਵੇਂ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਨੇ, ਭਾਵੇਂ ਬੀਜੇਪੀ ਦਾ ਲੀਡਰ ਸੀ, ਪਰ ਉਹਦੇ ਵਿੱਚ ਇੱਕ ਵਿਜ਼ਨ ਸੀ, ਇੱਕ ਸੋਚ ਸੀ।
ਜੀ।
ਮੈਂ ਉਸ ਚੀਜ਼ ਨੂੰ ਐਪਰੀਸ਼ੀਏਟ ਜ਼ਰੂਰ ਕਰਾਂਗਾ। ਉਹਨਾਂ ਨੇ ਲਾਹੌਰ ਬੱਸ ਲੈ ਕੇ ਗਏ ਜੀ ਸ਼ਾਂਤੀ ਵਾਰਤਾ ਕਰਨ ਵਾਸਤੇ ਕਿ ਪਾਕਿਸਤਾਨ ਦੇ ਨਾਲ ਸਾਰੇ ਮਸਲੇ ਸੁਲਝਾਏ ਜਾਣ, ਤੇ ਜਿਹਦੇ ਵਿੱਚ ਪਾਕਿਸਤਾਨ ਦੇ ਵਿੱਚ ਕਸ਼ਮੀਰ ਦਾ ਮਸਲਾ ਵੀ ਸੀ। ਉੱਨੀ ਸੌ ਨੜਿਨਵੇਂ ਚ ਲਾਹੌਰ ਬੱਸ ਲੈ ਕੇ ਗਏ ਤੇ ਸੰਨ ਦੋ ਹਜ਼ਾਰ ਦੇ ਵਿੱਚ ਉਹਨਾਂ ਨੇ ਇੱਥੇ ਇਸ਼ੂ ਚੁੱਕਿਆ ਸੀ ਵੀ ਕਰਤਾਰਪੁਰ ਲਾਂਘਾ ਦਿੱਤਾ ਜਾਏ, ਕਿਉਂਕਿ ਸਿੱਖ ਇਹ ਮੰਗ ਕਰ ਰਹੇ ਸੀ।
ਜੀ।
ਫਿਰ ਦੋ ਹਜ਼ਾਰ ਦੇ ਵਿੱਚ ਪਾਕਿਸਤਾਨ ਨੇ ਇਸ ਗੱਲ ਉੱਤੇ ਮਨਜ਼ੂਰੀ ਕਰ ਦਿੱਤੀ ਕਿ ਬਿਨਾਂ ਵੀਜ਼ੇ ਦੇ, ਬਿਨਾਂ ਵੀਜ਼ੇ ਦੇ, ਫਿਰ ਇਹ ਰਿਪੀਟ ਕਰ ਰਿਹਾ ਕਿ ਬਿਨਾਂ ਵੀਜ਼ੇ ਦੇ ਸਿੱਖ ਜਿਹੜੇ ਨੇ, ਇੱਕ ਇੱਥੋਂ ਦੀ ਇੱਕ ਬ੍ਰਿਜ ਬਣਾਇਆ ਜਾਏਗਾ, ਪੁਲ ਬਣਾਇਆ ਜਾਏਗਾ ਬਾਰਡਰ ਦੇ ਉੱਤੇ ਡੇਰਾ ਸਾਹਿਬ ਤੋਂ ਲੈ ਕੇ, ਡੇਰਾ ਤੋਂ ਲੈ ਕੇ ਉੱਥੇ ਤੱਕ, ਤੇ ਉੱਥੇ ਸਿੱਖ ਆ ਜਾ ਸਕਣਗੇ।
ਜੀ।
ਪਰ ਉਹਦੇ ਬਾਅਦ ਗੱਲ ਬਣੀ, ਉਸ ਤੋਂ ਬਾਅਦ ਫਿਰ ਪਰਵੇਜ਼ ਮੁਸ਼ੱਰਫ ਨੇ ਉਹ ਕਾਰਗਿਲ ਵਾਲਾ ਕੰਮ ਹੋ ਗਿਆ। ਕਾਰਗਿਲ ਦੇ ਵਿੱਚ ਪਾਕਿਸਤਾਨ ਵੱਲੋਂ ਕੁਝ ਘੁਸਪੈਠ ਹੋ ਗਈ ਤੇ ਜੋ ਵੀ ਕਹਿ ਲਓ, ਜੋ ਵੀ ਪਹਾੜੀਆਂ ਦੇ ਵਿੱਚ ਫਿਰ ਝਗੜਾ ਹੋਇਆ, ਫਿਰ ਜੰਗ ਹੋਈ, ਫਿਰ ਮਾਹੌਲ ਖਰਾਬ ਹੁੰਦਾ ਹੁੰਦਾ ਫਿਰ ਸਾਰਾ ਕੰਮ ਚੱਲਦਾ ਰਿਹਾ। ਡਾਕਟਰ ਮਨਮੋਹਨ ਸਿੰਘ ਵੀ ਚਾਹੁੰਦਾ ਸੀ ਪਾਕਿਸਤਾਨ ਨਾਲ ਸੰਬੰਧ ਸੁਲਝ ਜਾਣ, ਕਿਉਂਕਿ ਉਹ ਵੀ ਚਾਹੁੰਦਾ ਸੀ ਕਿ ਮੈਂ ਪ੍ਰਧਾਨ ਮੰਤਰੀ ਰਹਿੰਦਾ ਹੋਇਆ ਆਪਣੀ ਜਿੱਥੇ ਮੈਂ ਪੈਦਾ ਹੋਇਆ ਮੈਂ ਉੱਥੇ ਹੋ ਕੇ ਆਵਾਂ, ਪਰ ਮੈਂ ਤਾਂ ਜਾਵਾਂ ਜੇ ਕੁਝ ਮਸਲੇ ਮੈਂ ਹੱਲ ਕਰ ਲਾਂ।
ਜੀ।
ਪਰ ਫਿਰ ਸਿਆਸਤ ਦੋਵੇਂ ਪਾਸੇ ਕੁਝ ਨਾ ਕੁਝ ਸੋੜੀ ਸਿਆਸਤ, ਕੁਝ ਵੈਸਟਡ ਇੰਟਰਸਟ ਹੈਗੇ ਹੈ ਜਿਨ੍ਹਾਂ ਦੇ ਕਰਕੇ ਮਸਲੇ ਹੱਲ ਨਹੀਂ ਹੋਏ। ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਨਵਜੋਤ ਸਿੰਘ ਸਿੱਧੂ ਇਮਰਾਨ ਖਾਨ ਦੇ ਪ੍ਰਧਾਨ ਮੰਤਰੀ ਬਣਨ ਤੇ ਉੱਥੇ ਗਏ ਤੇ ਉੱਥੇ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਵੀ ਪਾਕਿਸਤਾਨ ਵਿਚਾਰ ਕਰ ਰਿਹਾ ਪੋਜ਼ਿਟਿਵਲੀ ਕਿ ਉਹ ਲਾਂਘਾ ਖੋਲ੍ਹ ਦਿੱਤਾ ਜਾਵੇ।
ਜੀ।
ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਸਿੱਧੂ ਨੂੰ ਉਸ ਤੋਂ ਪਹਿਲਾਂ ਇਹ ਨਹੀਂ ਸੀ ਪਤਾ ਕਿ ਕਰਤਾਰਪੁਰ ਲਾਂਘੇ ਦਾ ਕੋਈ ਮਸਲਾ ਵੀ ਹੈ ਜਾਂ ਸਿੱਖ ਇਹ ਮੰਗ ਵੀ ਕਰਦੇ।
ਜੀ
ਸਿੱਧੂ ਨੂੰ ਇਹ ਵੀ ਨਹੀਂ ਪਤਾ ਸੀ, ਸਿੱਧੂ ਨੇ ਕਦੇ ਇਹ ਮੰਗ ਕੀਤੀ ਵੀ ਨਹੀਂ ਕਿ ਕਰਤਾਰਪੁਰ ਲਾਂਘਾ ਖੋਲ੍ਹਿਆ ਜਾਏ। ਇਹ ਤਾਂ ਉਹਨਾਂ ਨੇ ਉਹਨੂੰ ਸਿਰਫ ਜਾਣਕਾਰੀ ਦਿੱਤੀ। ਇਸ ਕਰਕੇ ਅੱਜ ਜੇ ਅਸੀਂ ਕਹੀ ਜਾਈਏ ਕਿ ਸਿੱਧੂ ਨੇ ਕਰਾ ਦਿੱਤਾ, ਤੇ ਸਿੱਧੂ ਨੇ ਨਹੀਂ ਕਰਾਇਆ। ਇਹ ਮਸਲਾ ਬੜੇ ਲੰਮੇ ਸਮੇਂ ਤੋਂ ਚੱਲਦਾ ਸੀ।
ਜੀ
ਪਰ ਹਾਂ, ਮੈਂ ਇਸ ਗੱਲ ਦਾ ਕ੍ਰੈਡਿਟ ਜ਼ਰੂਰ ਸਿੱਧੂ ਨੂੰ ਦਿੱਤਾ ਜਾਣਾ ਚਾਹੀਦਾ ਹੈ ਕਿ ਜਦੋਂ ਉਹਨੇ ਆਹ ਗੱਲ ਆ ਕੇ India ਵਿੱਚ ਕਹੀ ਤੇ ਜਦੋਂ ਇੱਥੇ ਦਾ ਮੀਡੀਆ ਬਾਇਸ ਹੋ ਕੇ ਗੱਲ ਕੀਤੀ ਤੇ ਨਾਲੇ ਉਹਦੇ ਤੇ ਤੋਹਮਤਾਂ ਲਾਈਆਂ, ਤੇ ਜਦੋਂ ਬੀਜੇਪੀ ਦੇ ਲੀਡਰ ਨੇ ਲਾਈਆਂ, ਉਹਨੇ ਆਪਣਾ ਇੱਕ ਸਟੈਂਡ ਲਿਆ ਕਿ ਨਹੀਂ, ਇਹ ਗੱਲ ਜਿਹੜੀ ਹੈ ਨਿਰੋਲ ਧਾਰਮਿਕ ਹੈ ਤੇ ਲੋਕਾਂ ਦੇ ਸਾਡੇ ਜਜ਼ਬਾਤਾਂ ਨਾਲ ਜੁੜੀ ਹੋਈ ਹੈ, ਇਹਦੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਤੇ ਇਸ ਕਰਕੇ ਉਹਦੀ ਸ਼ਲਾਘਾ ਕਰਨੀ ਚਾਹੀਦੀ ਕਿ ਉਸਨੇ ਉਸ ਸਟੈਂਡ ਨੂੰ ਲਿਆ।
ਜੀ
ਤੇ ਹੁਣ ਵੀ ਜਦੋਂ ਇਸ ਮੈਨੂੰ ਇਸ ਗੱਲ ਦਾ ਜ਼ਰੂਰ ਇੱਕ ਖੁਸ਼ੀ ਹੈ ਕਿ ਇਹ ਕੰਮ ਬਣ ਰਿਹਾ ਹੈ, ਪਰ ਇਸ ਗੱਲ ਦਾ ਥੋੜਾ ਜਿਹਾ ਦੁੱਖ ਹੈ ਕਿ ਦੋਵੇਂ ਪਾਸੇ ਥੋੜੀ ਜਿਹੀ ਸਿਆਸਤ ਹੋ ਰਹੀ ਹੈ। ਮੈਂ ਇੱਕ ਸਿੱਖ ਦੇ ਤੌਰ ਤੇ ਸੋਚਦਾ ਕਿਉਂਕਿ ਇਸ ਮਸਲੇ ਨੂੰ, ਕਿਉਂਕਿ ਸੰਤਾਲੀ ਤੋਂ ਲੈ ਕੇ ਹੁਣ ਤੱਕ ਸਿਆਸਤਾਂ ਹੀ ਹੁੰਦੀਆਂ ਆਈਆਂ ਤੇ ਭਾਰਤ ਤੇ ਪਾਕਿਸਤਾਨ ਆਪਸ ਵਿੱਚ ਲੜੀ ਜਾਂਦੇ ਹੈ, ਜਿਹਦੇ ਨਾਲ ਸਿੱਖਾਂ ਦਾ ਨੁਕਸਾਨ ਹੋਇਆ ਹੈ।
ਜੀ
ਸਾਨੂੰ ਸਿਰਫ ਇੱਕ ਸਿੱਖ ਬਣ ਕੇ ਇੱਕ ਰਣਨੀਤਿਕ ਸਟ੍ਰੈਟਜੀ ਸੋਚਣੀ ਚਾਹੀਦੀ ਹੈ ਜਿਹਦੇ ਨਾਲ ਸਾਡਾ ਭਲਾ ਹੋਵੇ। ਸਾਨੂੰ ਨਾ ਹਿੰਦੁਸਤਾਨ ਦੀ ਇਸ ਸੋੜੀ ਸਿਆਸਤ 'ਚ ਫਸਣਾ ਹੈ, ਨਾ ਪਾਕਿਸਤਾਨ ਨੂੰ ਉਸ ਸਿਆਸਤ 'ਚੋਂ ਫਸਣਾ ਹੈ। ਸਾਨੂੰ ਸਾਡਾ ਜਿਹੜਾ ਮਤਲਬ ਹੈ ਕਿ ਸਾਡੇ ਗੁਰਦੁਆਰੇ ਗੁਰਧਾਮ ਖੁੱਲ ਸਕਣ, ਬਾਰਡਰ ਖੁੱਲ ਸਕਣ, ਪੰਜਾਬੀਆਂ ਦਾ ਪੰਜਾਬੀਆਂ ਨੂੰ ਆਉਣਾ ਜਾਣਾ ਹੋ ਸਕੇ ਤੇ ਇੱਕ ਸੰਬੰਧ ਸੁਧਰਨ, ਤੇ ਹੋ ਸਕਦਾ ਇੱਥੋਂ ਦੀ ਬਾਰਡਰ ਖੁੱਲ ਕੇ ਵਪਾਰ ਜਿਹੜਾ ਇੱਥੋਂ ਦੀ ਯੂਰਪ ਤੱਕ ਚਲਿਆ ਜਾਏ ਤੇ Punjab ਇੱਕ ਤਰੱਕੀ ਕਰ ਸਕੇ, ਕਿਉਂਕਿ ਬਾਰਡਰ ਨਹੀਂ ਉਹਦਾ ਕੋਈ ਖੁੱਲ੍ਹਾ ਹੋਇਆ ਤੇ ਉਹ ਠੀਕ ਹੋਣਾ ਚਾਹੀਦਾ।
ਜੀ ਜੀ
ਤੇ ਬਾਕੀ ਜਿਹੜਾ ਹੈ ਦਿੱਲੀ ਦੇ ਵਿੱਚ ਪਹਿਲਾਂ ਇਹ ਨਹੀਂ ਸੀ ਚਾਹੁੰਦੇ, ਜਦੋਂ ਸਿੱਧੂ ਨੇ ਕਿਹਾ, ਇਹਨਾਂ ਨੇ ਕਿਹਾ ਕੋਈ ਪ੍ਰਸਤਾਵ ਹੀ ਨਹੀਂ ਹੈ ਸਾਡੇ ਕੋਲ, ਤਾਂ ਕੋਈ ਪ੍ਰਪੋਜ਼ਲ ਹੀ ਨਹੀਂ ਹੈ। ਇੱਥੋਂ ਤੱਕ ਕਿ ਜਿਹੜੀ ਪਾਰਲੀਮੈਂਟ ਸਟੈਂਡਿੰਗ ਕਮੇਟੀ ਜਿਹੜੀ ਬਣੀ ਸੀ ਵਿਚਾਰ ਕਰਨ ਵਾਸਤੇ, ਉਹਨੇ ਜਦੋਂ ਰਿਪੋਰਟ ਦਿੱਤੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਿੰਦੁਸਤਾਨ ਦੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਨੇ, ਉਹਨੇ ਇਸ ਨੂੰ ਪ੍ਰਸਤਾਵ ਨੂੰ ਖਾਰਜ ਕਰਤਾ ਕਿ ਇੱਕ ਲਾਂਘਾ ਖੁੱਲ੍ਹਣਾ ਚਾਹੀਦਾ। ਉਹਨਾਂ ਨੇ ਉਸ ਵੇਲੇ ਕਿਹਾ ਕਿ ਇਹ ਪੋਸੀਬਲ ਨਹੀਂ ਹੈ, ਜੋ ਹਾਲਾਤ ਭਾਰਤ ਤੇ ਪਾਕਿਸਤਾਨ ਦੇ ਵਿੱਚ ਨੇ, ਏਦਾਂ ਕੁਝ ਪੋਸੀਬਲ ਹੋਵੇ।
ਜੀ
ਇਹਦੇ ਬਜਾਏ ਚਾਰ ਦੂਰਬੀਨਾਂ ਬਾਰਡਰ ਲਾ ਦੇਣੀਆਂ ਚਾਹੀਦੀਆਂ ਵੱਡੀਆਂ, ਜਿੱਥੋਂ ਕਿ ਤਰ੍ਹਾਂ ਉੱਥੋਂ ਕਰਤਾਰਪੁਰ ਸਾਹਿਬ ਦਾ ਦਰਸ਼ਨ ਕਰ ਲਿਆ ਕਰਨ। ਬੜੇ ਅਫਸੋਸ ਦੀ ਗੱਲ ਹੈ ਕਿ ਉਹ ਜਿਹੜੀ ਪਾਰਲੀਮੈਂਟ ਸਟੈਂਡਿੰਗ ਕਮੇਟੀ ਹੈ, ਉਹਦੇ ਵਿੱਚ ਕਾਂਗਰਸ ਦਾ ਸ਼ਸ਼ੀ ਥਰੂਰ ਵੀ ਸੀ, ਉਹਦੇ ਚ ਬੀਜੇਪੀ ਦੇ ਲੋਕ ਵੀ ਸੀ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅਕਾਲੀ ਜਿਹੜੇ ਹੈ ਉਸ ਪਾਰਲੀਮੈਂਟ ਸਟੈਂਡਿੰਗ ਕਮੇਟੀ ਜਦੋਂ ਬਣੀ ਹੈ, ਪਾਰਲੀਮੈਂਟ ਵਿੱਚ ਹੈਗੇ ਹੈ, ਸਰਕਾਰ ਵਿੱਚ ਹੈਗੇ ਹੈ, ਜਦੋਂ ਦੋ ਹਜ਼ਾਰ ਸਤਾਰਾਂ ਵਿੱਚ ਉਸਨੇ ਖਾਰਜ ਕਰ ਦਿੱਤਾ ਤਾਂ ਅਕਾਲੀਆਂ ਨੇ ਚੂੰ ਨਹੀਂ ਕੀਤੀ, ਤਾਂ ਨਹੀਂ ਬੋਲੇ ਕਿ ਬਈ ਇਹ ਕਿੱਦਾਂ ਪ੍ਰਸਤਾਵ ਖਾਰਜ ਕਰ ਦਿੱਤਾ। ਜਦੋਂ ਸਿੱਧੂ ਹੋ ਕੇ ਆਇਆ ਤਾਂ ਅਕਾਲੀਆਂ ਨੇ ਉਦੋਂ ਕਿਹਾ ਕਿ ਸਿੱਧੂ ਜਿਹੜਾ ਹੈ ਉਹ ਤਾਂ ਦੇਸ਼ ਧਰੋਹੀ ਹੈ। ਉਦੋਂ ਤੇ ਬੀਬੀ ਹਰਸਿਮਰਤ ਕੌਰ ਬਾਦਲ ਕੁਝ ਹੋਰ ਹੀ ਬੋਲਦੀ ਪਈ ਸੀ, ਉਹਦੀ ਭਾਸ਼ਾ ਹੀ ਕੁਝ ਹੋਰ ਸੀ, ਉਸ ਵੇਲੇ ਤਾਂ ਕੁਝ ਹੋਰ ਹੀ ਕਹਿ ਰਹੇ ਸੀ।
ਜੀ ਜੀ ਬਿਲਕੁਲ।
ਤੇ ਹੁਣ ਜਦੋਂ ਹਾਂਜੀ
ਪਰ ਜਿਹੜੀ ਇਹ ਗੱਲ ਹੈਗੀ ਹੈ, ਹੁਣ ਜੇ ਦੂਜੇ ਪਾਸੇ ਵੱਲ ਆਈਏ, ਜਿਹੜੀ ਤੁਸੀਂ ਸਾਂਝੀਵਾਲਤਾ ਦੀ ਗੱਲ ਕੀਤੀ ਹੈ, ਇੱਕ ਸ਼ਾਂਤੀ ਦੀ ਗੱਲ ਕੀਤੀ ਹੈਗੀ ਹੈ, ਇਹ ਜਿਹੜਾ ਸੁਨੇਹਾ ਇਮਰਾਨ ਖਾਨ ਵੱਲੋਂ ਆਪਣੀ ਅੱਜ ਦੀ ਜਿਹੜੀ ਸਪੀਚ ਹੈਗੀ ਉਹਦੇ ਵਿੱਚ ਵੀ ਉਹ ਦਿੱਤਾ ਗਿਆ। ਉਹਨਾਂ ਨੇ ਕਿਹਾ, ਪਹਿਲਾਂ ਵੀ ਜਦੋਂ ਉਹਨਾਂ ਦਾ ਪਹਿਲਾ ਜਿਹੜਾ ਐਡਰੈਸ ਸੀਗਾ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਵੀ ਜੇ ਇੱਕ ਕਦਮ ਤੁਸੀਂ ਸਾਡੇ ਵੱਲ ਤੁਰ ਕੇ ਆਓਗੇ ਤਾਂ ਅਸੀਂ ਦੋ ਕਦਮ ਤੁਹਾਡੇ ਵੱਲ ਵਧਾਵਾਂਗੇ। ਇਹੀ ਗੱਲ, ਇਹੀ ਮੈਸੇਜ ਉਹਨਾਂ ਨੇ ਅੱਜ ਵੀ ਦਿੱਤਾ ਹੈਗਾ। ਉਹ ਭਾਵੇਂ ਸਾਰਕ ਸੰਮੇਲਨ ਦੇ ਵਿੱਚ ਉਹ ਨਰਿੰਦਰ ਮੋਦੀ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਉਹਨਾਂ ਨੂੰ ਸੱਦਣ ਦੀ ਗੱਲ ਹੋਵੇ ਜਾਂ ਕਸ਼ਮੀਰ ਦੇ ਹਵਾਲੇ ਨਾਲ ਹੋਵੇ ਜਾਂ ਅਦਰਵਾਈਜ਼ ਇੱਕ ਜਿਹੜਾ ਸਾਂਝਾ ਸੁਨੇਹਾ ਹੈਗਾ ਉਹਨਾਂ ਦੀ ਸਪੀਚ ਦੇ ਵਿੱਚ ਉਹ ਨਜ਼ਰ ਆਉਂਦਾ ਹੈ।
ਹਾਂਜੀ
ਪਰ ਜਿਵੇਂ India ਵੱਲੋਂ ਰਿਐਕਟ ਕੀਤਾ ਗਿਆ ਇਹਨੂੰ ਸਿੱਧਾ ਸਿੱਧਾ ਪਾਕਿਸਤਾਨ ਨੂੰ ਟੈਰਰਿਜ਼ਮ ਨਾਲ ਜੋੜ ਕੇ ਕਿ ਜੀ ਅੱਤਵਾਦ ਫੈਲਾ ਰਿਹਾ ਪਾਕਿਸਤਾਨ ਤੇ ਇਸ ਲਈ ਜਿਹੜੀਆਂ ਗੱਲਬਾਤ ਹੈਗੀ ਹੈ ਉਹ ਨਹੀਂ ਹੋ ਸਕਦੀ, ਜਾਂ ਜਿਹੜਾ ਸਾਰਕ ਦਾ ਵੀ ਸੱਦਾ ਹੈਗਾ ਉਹ ਸੁਸ਼ਮਾ ਸਵਰਾਜ ਵੱਲੋਂ ਡਾਇਰੈਕਟਲੀ ਕਿਹਾ ਗਿਆ ਕਿ ਅਸੀਂ ਹਜੇ ਤੱਕ ਨਹੀਂ ਅਸੈਪਟ ਕੀਤਾ ਇਸੇ ਕਰਕੇ।
ਹਮ
ਸੋ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਕਿੰਨਾ ਕੁ ਜਾਇਜ਼ ਵਾਜਬ ਹੈਗਾ ਜਿਹੜਾ India ਦਾ ਇਹ ਰਿਸਪੌਂਸ ਹੈ, ਤੇ ਸਿੱਖ ਨੁਕਤਾ ਨਿਗਾਹ ਤੋਂ ਜਿਹੜੀਆਂ ਇਹ ਡਿਵੈਲਪਮੈਂਟਸ ਹੋ ਰਹੀਆਂ ਨੇ ਇਹਨਾਂ ਨੂੰ ਕਿਵੇਂ ਪ੍ਰਭਾਵਿਤ ਕਰ ਸਕਦਾ?
ਹਮ ਦੇਖੋ, ਗੱਲ ਇਹ ਹੈ ਕਿ ਜੋ ਇਮਰਾਨ ਖਾਨ ਨੇ ਕਿਹਾ ਹੈ ਉਹ ਸਵਾਗਤ ਕਰਨਾ ਬਣਦਾ ਹੈ। ਉਹਨੇ ਕਿਹਾ ਵੀ ਇਹ ਮਸਲੇ ਜਿਹੜੇ ਨੇ ਸਾਨੂੰ ਗੱਲਬਾਤ ਨਾਲ ਹੱਲ ਕਰਨੇ ਚਾਹੀਦੇ ਨੇ। ਉਹਨੇ ਗੱਲ ਕਹੀ ਹੈ ਕਿ ਅਸੀਂ ਇੱਕ ਕਦਮ ਜੇ ਭਾਰਤ ਪੁੱਟੇਗਾ ਸ਼ਾਂਤੀ ਦੇ ਲਈ, ਦੋ ਕਦਮ ਪੁੱਟਾਂਗੇ। ਇਹ ਬੜੀ ਪੋਜ਼ਿਟਿਵ ਗੱਲ ਹੈ। ਇਮਰਾਨ ਖਾਨ ਨਵੇਂ ਨਵੇਂ ਪ੍ਰਧਾਨ ਮੰਤਰੀ ਬਣੇ ਨੇ, ਪਰ ਮੈਨੂੰ ਲੱਗਦਾ ਹੈ, ਬੁਰਾ ਨਾ ਮੰਨਿਆ ਜੇ, ਕਿ ਇਮਰਾਨ ਖਾਨ ਅਜੇ ਨਵੇਂ ਨਵੇਂ ਨੇ, ਇਮਰਾਨ ਖਾਨ ਨੂੰ ਅਜੇ ਅਨੁਭਵ ਨਹੀਂ ਹੈ, ਪਰ ਉਹਦੀ ਭਾਵਨਾ ਚੰਗੀ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਸੰਬੰਧ ਸੁਧਰਨ ਤੇ ਮਸਲੇ ਜਿਹੜੇ ਨੇ ਹੱਲ ਹੋਣੇ ਚਾਹੀਦੇ ਨੇ।
ਜੀ।
ਇਹ ਉਹਦੀ ਗੱਲ ਚੰਗੀ ਹੈ, ਪਰ ਮੈਨੂੰ ਇਹ ਲੱਗਦਾ ਕਿ ਅਜੇ ਉਹ ਜਲਦਬਾਜ਼ੀ ਕਰ ਰਹੇ ਨੇ।
ਜੀ।
ਜਲਦਬਾਜ਼ੀ ਮੈਂ ਇਸ ਸੈਂਸ ਵਿੱਚ ਕਹਿ ਰਿਹਾ ਕਿਉਂਕਿ ਹਿੰਦੁਸਤਾਨ 'ਚ ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨ ਹੈ ਤੇ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਤੋਂ ਹੁਣ ਰਹਿ ਗਏ ਚਾਰ ਪੰਜ ਮਹੀਨੇ, ਤੇ ਚਾਰ ਪੰਜ ਮਹੀਨੇ ਤੇ ਬੀਜੇਪੀ ਜਿਹੜੀ ਹੈ ਉਹਦਾ ਸਟੈਂਡ ਜਿਹੜਾ ਉਹ ਹੈਗਾ ਹਿੰਦੂਤਵ ਦਾ, ਪਾਕਿਸਤਾਨ ਨੂੰ ਗਾਲਾਂ ਕੱਢਣ ਦਾ।
ਜੀ।
ਉਹ ਅਜੇ ਦੋ ਚਾਰ ਮਹੀਨੇ ਉਹਨੇ ਇਹੀ ਸਭ ਕਰਨਾ ਹੈ ਕਿ ਪਾਕਿਸਤਾਨ ਪਾਕਿਸਤਾਨ ਕਰਨਾ ਹੈ, ਪਾਕਿਸਤਾਨ ਤੋਂ ਅੱਤਵਾਦ, ਪਾਕਿਸਤਾਨ ਤੋਂ ਇਹ ਉਹ ਉਹਨੇ ਕਹਿਣਾ ਹੀ ਕਹਿਣਾ। ਤੇ ਨਾਲੇ ਉਹ ਜਦੋਂ ਅਜੇ ਉਹਨੇ ਆਪਣੀ ਦੂਜੀ ਗੱਲ ਕਰਨੀ ਹੈ, ਇਸ ਕਰਕੇ ਕੋਈ ਸ਼ਾਂਤੀ ਵਾਰਤਾ, ਕੋਈ ਗੱਲਬਾਤ ਇਹ ਚਾਰ ਪੰਜ ਮਹੀਨੇ ਨਹੀਂ ਹੋਣੀ ਹੈ।
ਜੀ।
ਜੋ ਕੁਝ ਵੀ ਹੋਣਾ ਉਹ ਨਵੀਂ ਸਰਕਾਰ ਜਿਹੜੀ ਵੀ ਬਣੇਗੀ ਹੋਏਗੀ, ਭਾਵੇਂ ਬੀਜੇਪੀ ਦੀ ਬਣ ਜਾਏ, ਮੈਂ ਤੁਹਾਨੂੰ ਫੇਰ ਕਹਿ ਦਿੰਦਾ, ਭਾਵੇਂ ਉਹ ਮੋਦੀ ਦੀ ਬਣ ਜੇ, ਤੇ ਉਹ ਉਸੇ ਵੇਲੇ ਤੋਂ ਮਹੀਨੇ ਦੋ ਮਹੀਨੇ ਤੁਸੀਂ ਦੇਖੋਗੇ ਕਿ ਸਾਰੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਅਜੇ ਉਹਨਾਂ ਨੇ ਇਲੈਕਸ਼ਨ ਲੜਨੀ ਹੈ।
ਜੀ।
ਤੇ ਜਦੋਂ ਇਮਰਾਨ ਖਾਨ ਵੀ ਇਲੈਕਸ਼ਨ ਲੜ ਰਹੇ ਸੀ ਤੇ ਉਹ ਵੀ ਇੱਧਰ ਪਾਸੇ ਗਾਲਾਂ ਕੱਢ ਕੇ ਦੂਜੀਆਂ ਗੱਲਾਂ ਕਰਕੇ ਆਏ ਨੇ, ਕਿਉਂਕਿ ਇਹ ਬੜੀ ਅਫਸੋਸ ਦੀ ਗੱਲ ਹੈ ਕਿ ਇਸ ਖਿੱਤੇ ਦੇ ਵਿੱਚ ਸਿਆਸਤ ਜਿਹੜੀ ਹੈ ਭਾਵਨਾਵਾਂ ਭੜਕਾ ਕੇ ਹੁੰਦੀ ਹੈ।
ਜੀ।
ਪਾਕਿਸਤਾਨ 'ਚ ਇੱਥੇ ਭਾਰਤ ਨੂੰ ਗਾਲਾਂ ਕੱਢ ਕੇ ਹੁੰਦੀ ਹੈ ਤੇ ਭਾਰਤ ਦੇ ਵਿੱਚ ਹੋਈ ਉਹ ਪਾਕਿਸਤਾਨ ਨੂੰ ਗਾਲਾਂ ਕੱਢ ਕੇ ਹੁੰਦੀ। ਇਹਦੇ ਵਿੱਚ ਮੈਨੂੰ ਇਸ ਗੱਲ ਦੀ ਅਫਸੋਸ ਹੈ ਕਿ ਦੇਖੋ, ਇਮਰਾਨ ਖਾਨ ਨੂੰ ਵੀ ਇਸ ਕਰਤਾਰਪੁਰ ਕੋਰੀਡੋਰ ਦੇ ਮਸਲੇ ਤੋਂ ਜਦੋਂ ਉੱਥੇ ਗਿਆ ਸੀ ਉਦਘਾਟਨ ਕਰਨੀ, ਪੱਥਰ ਰੱਖਣ, ਮੈਨੂੰ ਲੱਗਦਾ, ਮੇਰਾ ਨਿੱਜੀ ਮੰਨਣਾ ਹੈ ਕਿ ਉਹਦੇ ਵਿੱਚ ਉੱਥੇ ਕਸ਼ਮੀਰ ਇਸ਼ੂ ਦੀ ਗੱਲ ਕਰਨੀ, ਉੱਥੇ ਭਾਰਤ ਪਾਕਿਸਤਾਨ ਦੇ ਦੂਜੇ ਸੰਬੰਧਾਂ ਦੀ, ਵਿਦੇਸ਼ ਨੀਤੀ ਦੀ ਗੱਲ ਕਰਨ ਦੇ ਬਜਾਏ ਮੈਨੂੰ ਲੱਗਦਾ ਕਿ ਪਹਿਲਾਂ ਕੋਸ਼ਿਸ਼ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਸਿੱਖਾਂ ਦੇ ਉਸ ਧਾਰਮਿਕ ਜਿਹੜਾ ਕਿ ਬਿਲਕੁਲ ਗੈਰ ਰਾਜਨੀਤਿਕ ਮੁੱਦਾ ਉਹਨੂੰ ਰੱਖਣਾ ਚਾਹੀਦਾ, ਕਿਉਂਕਿ ਉਹਦੇ ਨਾਲ ਹੁੰਦਾ ਕਿ ਉਹਨੇ ਨਾਲੇ ਉੱਥੇ ਜੋ ਚੰਗੀਆਂ ਗੱਲਾਂ ਕੀਤੀਆਂ ਇਮਰਾਨ ਖਾਨ ਨੇ, ਜੋ ਕਿ ਬਣਦੀਆਂ ਵੀ ਸੀ, ਨਾਲ ਉਹਨੇ ਦੋ ਚਾਰ ਟੀਚਰਾਂ ਵੀ ਕੀਤੀਆਂ ਕਿ ਬਈ ਇਹ ਚੰਗਾ ਲੀਡਰ ਹੋਣਾ ਚਾਹੀਦਾ ਕੋਈ, ਇਹ ਅਸੀਂ ਸਿੱਧੂ ਦੇ ਪ੍ਰਧਾਨ ਮੰਤਰੀ ਬਣਨ ਤੱਕ।
ਜੀ।
ਇਹ ਨਾ ਇੱਕ ਪ੍ਰਧਾਨ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ ਕਹਿਣਾ ਕਿ ਬਈ ਜਦੋਂ ਸਿੱਧੂ ਪ੍ਰਧਾਨ ਮੰਤਰੀ ਬਣ ਜਾਏਗਾ ਕਿ ਤਾਂ ਕਰਾਂਗੇ, ਏਦਾਂ ਦੀ, ਕਿਉਂਕਿ ਥੋੜਾ ਜਿਹਾ ਉਹਨੂੰ ਸਬਰ ਰੱਖਣਾ ਚਾਹੀਦਾ, ਕਿਉਂਕਿ ਮੈਂ ਇਹ ਚਾਹੁੰਦਾ ਕਿ ਗੱਲ ਬਣੇ, ਕਿਉਂਕਿ ਇਹ ਟੀਚਰਾਂ ਕਰਨ ਦੇ ਨਾਲ ਨਾ ਕੰਮ ਖਰਾਬ ਹੁੰਦੇ ਹੈ।
ਜੀ।
ਕੱਲ ਨੂੰ ਇਹ ਇੱਥੇ ਟੀਚਰਾਂ ਹੋਣ ਲੱਗ ਪੈਣਗੀਆਂ, ਉੱਥੇ ਕੋਈ ਨਾ ਕੋਈ ਗੱਲ ਕਹਿ ਦਿੱਤੀ, ਮੂੰਹ ਜ਼ੁਬਾਨੋਂ ਕੋਈ ਵੀ ਗੱਲ ਕੱਢਣੀ, ਜੇ ਤੁਸੀਂ ਪ੍ਰਧਾਨ ਮੰਤਰੀ ਹੋ ਨਾ, ਤੁਸੀਂ ਇੱਕ ਸੋਚ ਕੇ ਚੱਲੋ ਜੇ ਵਾਕਈ ਆਪਾਂ ਮਸਲੇ ਹੱਲ ਕਰਨੇ ਆ ਸਾਨੂੰ ਖਾਸ ਕਰ ਸਿੱਖ ਤੌਰ ਤੇ। ਮੈਨੂੰ ਤਾਂ ਇਹ ਲੱਗਦਾ ਵੀ ਐਵੇਂ ਇੱਕ ਅੱਧਾ ਬਿਆਨ ਇੱਧਰ ਉੱਧਰੋਂ ਗਲਤ ਨਾ ਹੋ ਜਾਏ, ਜਿਹਦੇ ਨਾਲ ਫੇਰ ਕਰਤਾਰਪੁਰ ਦਾ ਜਿਹੜਾ ਇਹ ਕਾਰੀਡੋਰ ਹੈ ਫੇਰ ਵਿੱਚ ਨਾ ਵਿੱਚ ਨਾ ਰਹੇ, ਮੈਨੂੰ ਇਹ ਡਰ ਹੈ।
ਜੀ।
ਇਸ ਕਰਕੇ ਕੋਈ ਵੀ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਉਹ ਜੇ ਮਸਲਾ ਹੈ ਨਾ ਉਸ ਨੂੰ, ਕਿਉਂਕਿ ਤਿੰਨ ਤਿੰਨ ਉਹਦੇ ਵਿੱਚ ਪਾਸੇ ਦੀ ਆਪਣੇ ਇੰਟਰਸਟ ਨੇ ਇਸ ਮਸਲੇ ਵਿੱਚ। ਸਾਡੀ ਸਿਚੁਏਸ਼ਨ ਐਸੀ ਹੈ, ਇੱਕ ਹਿੰਦੁਸਤਾਨ ਦਾ ਆਪਣਾ ਇੰਟਰਸਟ ਹੈ, ਇੱਕ ਪਾਕਿਸਤਾਨ ਦਾ ਆਪਣਾ ਇੰਟਰਸਟ ਹੈ, ਇੱਕ ਸਿੱਖਾਂ ਦਾ ਆਪਣਾ ਇੰਟਰਸਟ ਹੈ।
ਜੀ।
India ਦਾ ਆਪਣੇ ਇੰਟਰਸਟ ਜਿਹੜੇ ਨੇ ਉਹ ਪਾਕਿਸਤਾਨ ਦੇ ਨਾਲ ਜਿਹੜੇ ਨੇ ਉਹ ਕਿਵੇਂ ਹੁਣ ਪੋਲਿਟਿਕਸ ਚੱਲਦੀ ਹੈ, ਕਿਵੇਂ ਕਰਨਾ ਹੈ, ਕੀ ਕਸ਼ਮੀਰ ਦਾ ਮੁੱਦਾ ਆ ਜਾਂ ਉਹ ਅੱਤਵਾਦੀ ਗੱਲ ਕਰਦੇ ਆ ਜਾਂ ਜੋ ਵੀ ਕਰਦੇ ਆ, ਜਾਂ ਪਾਕਿਸਤਾਨ ਨੂੰ ਲੈ ਕੇ ਉਹ ਜੋ ਇੱਕ ਭਾਵਨਾ ਬਣਾਈ ਹੋਈ ਹੈ, ਪੋਲਿਟਿਕਸ ਹੁੰਦੀ ਉਹ ਹੈ। ਪਾਕਿਸਤਾਨ ਦੀ ਆਪਣੀ ਹੈ, ਪਾਕਿਸਤਾਨ ਦੀ ਆਰਮੀ ਦੀ ਆਪਣੀ ਸੋਚ ਹੈ, ਪਾਕਿਸਤਾਨ ਦੀ ਆਰਮੀ ਤੋਂ ਉਹਨਾਂ ਸਾਰਿਆਂ ਦਾ ਆਪਣਾ ਇੱਕ ਇੰਟਰਸਟ ਹੈ। ਉੱਥੇ ਦੇ ਕੁਝ ਜਿਹੜੇ ਹੋਰ ਲੋਕ ਨੇ, ਕਈ ਜਮਾਤਾਂ ਨੇ, ਉਹਨਾਂ ਦੇ ਆਪਣੇ ਇੰਟਰਸਟ ਨੇ, ਕੁਝ ਹੋਰ ਬਿਆਨਬਾਜ਼ੀਆਂ ਕਰਨੀ।
ਜੀ।
ਸਿੱਖਾਂ ਦਾ ਇੰਟਰਸਟ ਹੈ, ਸਿੱਖ ਦੋਨਾਂ ਪਾਸਿਆਂ ਦੇ ਵਿੱਚ ਫਸਿਆ ਹੋਇਆ, ਚੱਕੀ ਦੇ ਵਿੱਚ ਫਸਿਆ ਹੋਇਆ।
ਕਿਉਂਕਿ ਉਹਦੇ ਗੁਰਧਾਮ ਗੁਰ ਜਿਹੜੇ ਨੇ ਉਹ ਉੱਧਰ ਵੀ ਨੇ, ਉਹ ਇੱਧਰ ਵੀ ਨੇ। ਇਹ ਨਹੀਂ ਕਿ ਇਹ ਸਿਰਫ ਪਾਕਿਸਤਾਨ 'ਚ ਨੇ, ਫਿਰ ਇੱਧਰ ਵੀ ਨੇ। ਤੇ ਉਹ ਉਹਦੇ ਕੋਲ ਆਪਣਾ ਕੋਈ ਐਸੀ ਉਹ ਦੋਨਾਂ ਰਾਜਾਂ ਦੇ ਵਿੱਚ ਜਦ ਤੱਕ ਸੰਬੰਧ ਸੁਵੱਲੇ ਨਹੀਂ ਹੁੰਦੇ, ਸਿੱਖਾਂ ਦੇ ਲਈ ਮੁਸ਼ਕਿਲ ਹੁੰਦੀ ਹੈ।
ਜੀ ਬਿਲਕੁਲ।
ਇਸ ਕਰਕੇ ਜ਼ਰੂਰੀ ਸਾਡਾ ਸਾਡਾ ਤਾਂ ਇਹ ਇੰਟਰਸਟ ਬਣਦਾ ਕਿ ਦੋਨਾਂ ਦੇ ਸੰਬੰਧ ਇੰਨੇ ਚੰਗੇ ਹੋ ਜਾਣ ਕਿ ਸਾਨੂੰ ਬਾਰਡਰ ਮਹਿਸੂਸ ਹੀ ਨਾ ਹੋਵੇ, ਜਾਂ ਜੋ ਮਹਾਰਾਜ ਅੱਗੇ ਭਾਣਾ ਵਰਤਾਣਗੇ ਉਹ ਬਾਅਦ ਦੀ ਗੱਲ ਹੈ, ਪਰ ਸ਼ਾਰਟ ਟਾਈਮ ਦੇ ਉੱਤੇ ਸਾਨੂੰ ਇਹ ਬਣਾਉਣੀ ਚਾਹੀਦੀ ਹੈ।
ਜੀ
ਤੇ ਇੱਥੇ ਪਹਿਲਾਂ ਤਾਂ ਹਿੰਦੁਸਤਾਨ ਚਾਹੁੰਦਾ ਹੀ ਨਹੀਂ ਸੀ, ਪਹਿਲਾਂ ਤਾਂ ਡਿਨਾਈਡ ਹੀ ਕਰਦੇ ਰਹੇ। ਮੈਨੂੰ ਇਹ ਲੱਗਦਾ ਕਿ ਜਿਹੜਾ ਪੋਜ਼ੀਟਿਵ ਪ੍ਰੋਐਕਟਿਵ ਪਾਲਿਸੀ ਉਹਨਾਂ ਨੇ ਅਪਣਾਈ ਕਿ ਬਈ ਅਸੀਂ ਤਾਂ ਆਪਾਂ ਅਠਾਈ ਤਰੀਕ ਨੂੰ ਆਪਾਂ ਤਾਂ ਉੱਥੇ ਨੀਂਹ ਪੱਥਰ ਰੱਖਣ ਜਾ ਰਹੇ ਹਾਂ, ਤਾਂ ਇਹਨਾਂ ਨੂੰ ਇੱਕ ਡਰ ਮਹਿਸੂਸ ਹੋਇਆ ਕਿ ਬਈ ਪਤਾ ਨਹੀਂ ਫਿਰ ਸਿੱਖਾਂ ਦੀਆਂ ਭਾਵਨਾਵਾਂ ਸਾਰੀਆਂ ਪਾਕਿਸਤਾਨ ਲੈ ਜਾਏਗਾ। ਫਿਰ ਪਹਿਲਾਂ ਤਾਂ ਇਹ ਡਿਨਾਈ ਕਰ ਰਹੇ ਸੀ, ਫਿਰ ਇਹਨਾਂ ਨੂੰ ਲੱਗਾ, ਪਹਿਲਾਂ ਤਾਂ ਕਹਿੰਦੇ ਦੂਧ ਵੀ ਨਹੀਂ ਲਾ ਲਓ ਜੀ, ਕੋਈ ਗੱਲ ਨਹੀਂ, ਸਾਡੇ ਕੋਈ ਪ੍ਰਸਤਾਵ ਹੀ ਨਹੀਂ ਹੈਗਾ।
ਜੀ
ਪਰ ਜਦੋਂ ਉਹਨਾਂ ਨੇ ਕਿਹਾ ਅਠਾਈ ਨੂੰ ਕਰਨ ਹੀ ਜਾ ਰਹੇ ਹੈ, ਫਿਰ ਇਹਨਾਂ ਨੂੰ ਲੱਗਾ ਕਿ ਬਈ ਇਹ ਡਰ ਪੈਦਾ ਹੋਇਆ। ਸੱਚਾਈ ਇਹ ਹੈ ਕਿ ਇਹ ਪ੍ਰੈਸ਼ਰ ਟੈਕਟਿਕ ਕੰਮ ਆਈ ਤੇ ਇਹਨਾਂ ਨੇ ਕਿਹਾ ਕਿ ਨਹੀਂ, ਪਾਕਿਸਤਾਨ ਤੋਂ ਦੋ ਦਿਨ ਪਹਿਲਾਂ ਹੀ ਆਪਾਂ ਕਰ ਦਿਆਂਗੇ, ਤੇ ਦੋ ਦਿਨ ਪਹਿਲਾਂ ਹੀ ਕਰ ਦਿੱਤਾ, ਜਦ ਕਿ ਉੱਥੇ ਪ੍ਰਧਾਨ ਮੰਤਰੀ ਨੇ ਟੱਕ ਲਾਇਆ। ਇੱਥੇ ਫਿਰ ਇਹਨਾਂ ਨੇ ਛੇਤੀ ਛੇਤੀ ਵਿੱਚ ਵਾਈਸ ਪ੍ਰੈਜ਼ੀਡੈਂਟ ਨੂੰ ਭੇਜਿਆ। ਪਰ ਉੱਥੇ ਵੀ ਜਿਹੜੀ ਰਾਜਨੀਤੀ ਹੋਈ, ਖਾਸ ਕਰ ਕੈਪਟਨ ਅਮਰਿੰਦਰ ਸਿੰਘ ਦਾ ਰੋਲ ਮੈਨੂੰ ਤਾਂ ਉਹ ਬਹੁਤ ਮਾੜਾ ਲੱਗਾ।
ਜੀ
ਕੈਪਟਨ ਅਮਰਿੰਦਰ ਸਿੰਘ ਇਹ ਭੁੱਲ ਗਿਆ ਕਿ ਬਈ ਤੇਰੇ ਪੁਰਖਿਆਂ ਨੂੰ ਜਿਹੜੀ ਇਹ ਰਾਜ ਮਿਲਿਆ, ਇਹ ਮਹਾਰਾਜ ਦੇ ਅਹ ਆਸ਼ੀਰਵਾਦ ਨਾਲ ਮਿਲਿਆ, ਪਰ ਤੂੰ ਅਕਿਰਤ ਘਣ ਤੇ ਗੱਦਾਰੀ ਵਾਲਾ ਕੰਮ ਕੀਤਾ। ਤੂੰ ਉੱਥੇ ਖੜਾ ਹੋ ਕੇ ਕਰਤਾਰਪੁਰ ਲਾਂਘੇ ਦੀ ਗੱਲ ਨਾ ਕਰਕੇ ਤੂੰ ਹੋਰ ਹੀ ਬੇਵਕੂਫੀਆਂ ਵਾਲੀਆਂ ਗੱਲਾਂ ਕਰੀ ਜਾਂਦਾ। ਤੇਰਾ ਕੰਮ ਹੋਣਾ ਚਾਹੀਦਾ ਸੀ ਕਿ ਦੋਵੇਂ ਪਾਸੇ ਸੰਬੰਧ ਸੁਵੱਲੇ ਬਣਨ, ਦੋਵੇਂ Punjab ਦੋਵੇਂ ਪੰਜਾਬਾਂ ਦੇ ਸੰਬੰਧ ਚੰਗੇ ਬਣਨ, ਤੇ ਤੂੰ ਭਾਸ਼ਾ ਕੁਝ ਹੋਰ ਹੀ ਬੋਲੀ ਜਾ ਰਿਹਾ। ਜਦ ਤੋਂ ਤੂੰ ਮੁੱਖ ਮੰਤਰੀ ਬਣਿਆ, ਤੂੰ ਕਦੇ ਉਹ ਕੈਨੇਡਾ ਤੋਂ ਮੰਤਰੀ ਆਉਂਦਾ ਤੇ ਉਹਦਾ ਵਿਰੋਧ ਕਰਦਾ ਹੈ, ਕਦੇ ਤੂੰ ਹੋਰ ਬਕਵਾਸ ਕਰਦਾ ਹੈ, ਕਦੇ ਤੂੰ ਸਿੱਖਾਂ ਦੇ ਖਿਲਾਫ ਗੱਲਾਂ ਕਰਦਾ ਹੈ, ਕਦੇ ਤੂੰ ਹੋਰ, ਹੁਣ ਤੂੰ ਜਿਹੜਾ ਕਰਤਾਰਪੁਰ ਲਾਂਘੇ ਦੀ ਗੱਲ ਹੈ ਉਹਦੀ ਉਹਦੇ 'ਚ ਬਕਵਾਸ ਕਰ ਰਿਹਾ, ਫਿਰ ਤੂੰ ਸਿੱਧੂ ਜਦੋਂ ਉੱਧਰ ਪਾਕਿਸਤਾਨ ਜਾ ਰਿਹਾ ਤੇ ਤੂੰ ਉਹਦਾ ਵਿਰੋਧ ਕਰੀ ਜਾਂਦਾ, ਜਦ ਕਿ ਤੂੰ ਦੇਖ ਦੂਜੇ ਪਾਸੇ ਉਹ ਭਾਵੇਂ ਬੀਜੇਪੀ ਦੀ ਸਰਕਾਰ ਹੈ, ਉਹ ਹਰਸਿਮਰਤ ਕੌਰ ਬਾਦਲ ਨੂੰ ਵੀ ਭੇਜ ਰਹੀ ਹੈ ਤੇ ਹਰਦੀਪ ਸਿੰਘ ਪੁਰੀ ਨੂੰ ਵੀ ਭੇਜ ਰਹੀ ਹੈ।
ਜੀ
ਜੇ ਉਹ ਕੇਂਦਰੀ ਮੰਤਰੀਆਂ ਨੂੰ ਭੇਜ ਰਹੀ ਸੀ ਕਿਉਂਕਿ ਉਹਨੂੰ ਪਤਾ ਸੀ ਕਿ ਵੀ ਜਿੰਨੇ ਦੇਰ ਪਾਕਿਸਤਾਨ ਸਾਰਾ ਲਾਹਾ ਲੈ ਜਾਏਗਾ, ਤੇ ਇਹ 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 ਸਿੱਧੂ ਨੂੰ ਕਿਉਂ ਕੈਪਟਨ ਅਮਰਿੰਦਰ ਸਿੰਘ ਮਨਾ ਕਰ ਰਿਹਾ ਸੀ ਕਿ Punjab ਦੇ ਵਿੱਚ ਜਿਹੜਾ ਹਿੰਦੂ ਹੈ ਕਿ ਉਹਨੂੰ ਉਹਨੇ ਇਹ ਸੋਚਿਆ ਹੋਇਆ ਕਿ ਉਹ ਕਰਤਾਰਪੁਰ ਲਾਂਘੇ ਦੇ ਖਿਲਾਫ ਹੈ, ਕਿ ਉਹ ਇਹ ਸੋਚਦਾ ਕਿ ਇਹਦੇ ਨਾਲ Punjab ਦਾ ਹਿੰਦੂ ਖੁਸ਼ ਹੋ ਜਾਏਗਾ।
ਜੀ
ਜੇ ਇਹੋ ਜਿਹੀ ਗੱਲ ਹੈ, ਮੈਂ ਨਹੀਂ ਜਾਣਦਾ ਹੈ ਕਿ ਨਹੀਂ, ਪਰ ਜੇ ਉਹ ਸਾਡੇ ਗੁਰਦੁਆਰੇ ਗੁਰਧਾਮਾਂ ਦੇ ਖੁੱਲਣ ਤੋਂ, ਆਉਣ ਜਾਣ ਤੋਂ ਜੇ ਉਹ ਦੁਖੀ ਹੁੰਦਾ ਤੇ ਬੜੀ ਹੀ ਗਲਤ ਗੱਲ ਹੈ, ਬੜੀ ਛੋਟੀ ਗੱਲ ਹੈ। ਤੇ Punjab ਦਾ ਹਿੰਦੂ ਇੱਦਾਂ ਸੋਚਦਾ ਹੈ ਜਾਂ ਇਹ ਸੋਚਦਾ ਮੈਂ ਨਹੀਂ ਜਾਣਦਾ, ਪਰ ਜੇ ਕੈਪਟਨ ਅਮਰਿੰਦਰ ਸਿੰਘ ਏਦਾਂ ਸੋਚਦਾ ਹੈ ਤੇ ਇਹ ਬੜੇ ਅਫਸੋਸ ਦੀ ਗੱਲ ਹੈ, ਉਹਨੂੰ ਇੱਕ ਦਿਨ ਵੀ ਮੁੱਖ ਮੰਤਰੀ ਦੇ ਪਦ ਤੇ ਨਹੀਂ ਹੋਣਾ ਚਾਹੀਦਾ।
ਬੜੇ ਅਫਸੋਸ ਦੀ ਗੱਲ ਹੈ ਜੀ। ਜੀ ਬਿਲਕੁਲ ਜਰਨੈਲ ਸਿੰਘ ਜੀ, ਇੱਕ ਗੱਲ ਜਿਵੇਂ ਤੁਸੀਂ ਇੰਟਰਸਟ ਦੀ ਕੀਤੀ ਹੈ ਵੀ ਤਿੰਨ ਕੌਮਾਂ ਦੇ ਇੰਟਰਸਟ ਹੈਗੇ ਆ, ਪਾਕਿਸਤਾਨੀ ਸਾਈਡ ਦਾ ਆਪਣਾ ਇੰਟਰਸਟ ਹੈ ਇਹਦੇ ਵਿੱਚ, ਇੰਡੀਅਨ ਸਾਈਡ ਇਹਨੂੰ ਆਪਣੀ ਨੁਕਤਾ ਨਿਗਾਹ ਤੋਂ ਦੇਖਦੀ ਹੈ ਤੇ ਅਸੀਂ ਇਹਨੂੰ ਸਿੱਖ ਇੰਟਰਸਟ ਜਾਂ ਜਿਹੜੀ ਸਾਡੀਆਂ ਭਾਵੇਂ ਧਾਰਮਿਕ ਭਾਵਨਾਵਾਂ ਹੋਣ ਜਾਂ ਆਪਸੀ ਸਾਂਝ ਦੀ ਗੱਲ ਹੋਵੇ ਤੇ ਉਹਦੇ ਵਿੱਚੋਂ ਅੱਗੇ ਫਿਰ ਜਿਹੜੀ ਕਿਸਾਨੀ ਦੇ ਜਾਂ ਵਿੱਤੀ ਤੌਰ ਤੇ ਦੋਵੇਂ Punjab ਾਂ ਨੂੰ ਫਾਇਦਾ ਹੋ ਸਕਦਾ ਆਪਸੀ ਸਾਂਝ ਦੇ ਨਾਲ, ਉਹਦੀ ਗੱਲ ਹੋਵੇ, ਤੇ ਇਸ ਵਕਤ ਜਿਹੜੇ Punjab ਦੇ ਇੰਟਰਸਟ ਹੈਗੇ ਨੇ, ਕੌਮ ਦੇ ਇੰਟਰਸਟ ਹੈਗੇ ਨੇ, ਉਹ ਡਾਇਰੈਕਟਲੀ ਕਲੈਸ਼ ਦੇ ਵਿੱਚ ਨਜ਼ਰ ਆ ਰਹੇ ਨੇ India ਦੇ ਇੰਟਰਸਟ ਨਾਲ। ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਬੀਜੇਪੀ ਦੀ ਜਿਹੜੀ ਸਾਰੀ ਵੋਟ ਪੋਲਿਟਿਕਸ ਹੈਗੀ ਹੈ ਉਹ ਪਾਕਿਸਤਾਨ ਨੂੰ ਨਿੰਦ ਕੇ ਤੇ ਉਹਦੇ ਤੇ ਹੀ ਖੜੀ ਹੈ, ਉਹਦੇ ਤੇ ਹੀ ਉਹ ਜਿਹੜੀਆਂ ਚੋਣਾਂ ਨੇ ਆਉਣ ਵਾਲੀਆਂ ਉਹ ਵੀ ਲੜਨ ਜਾ ਰਹੇ ਨੇ। ਤਾਂ ਕੀ ਇਸ ਸੂਰਤ ਦੇ ਵਿੱਚ ਜਿਹੜਾ ਕਰਤਾਰਪੁਰ ਕੋਰੀਡੋਰ ਹੈਗਾ ਇਹਨੂੰ ਸੈਬੋਟਾਜ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾ ਸਕਦੀ ਹੈ ਜਦੋਂ ਇਹਦੀਆਂ ਡਿਟੇਲਸ ਜਿਹੜੀਆਂ ਨੇ ਉਹ ਫਾਰਮਲਾਈਜ਼ ਹੋਣੀਆਂ ਨੇ, ਜਾਂ ਜਿਹੜਾ ਇਹ ਆਪਸੀ ਕਲੈਸ਼ ਹੈਗਾ Punjab ਦੇ ਇੰਟਰਸਟ, ਕੌਮ ਦੇ ਇੰਟਰਸਟ ਤੇ ਜਿਹੜੀ ਨੈਸ਼ਨਲ ਇੰਟਰਸਟ ਹੈਗੇ ਨੇ India ਦੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਮੈਂ ਫਿਰ ਕਹਿ ਰਿਹਾ, ਮੈਂ ਇਸ ਮਸਲੇ ਤੇ ਬਿਲਕੁਲ ਸਿਆਸਤ ਨਾਲ ਸੋਚ ਕੇ ਇੱਕ ਸਿੱਖ ਦੇ ਵਾਂਗੂ ਸੋਚਦਾ, ਆਪਣੇ ਇੰਟਰਸਟਾਂ ਨੂੰ ਸੋਚਦਾ। ਜਿੱਦਾਂ ਕਿ ਹੁਣ ਉੱਥੇ ਆਪਣਾ ਲਾਂਘੇ ਦਾ ਆਪਣਾ ਨੀਂਹ ਪੱਥਰ ਰੱਖਣ ਤੋਂ ਬਾਅਦ ਜੋ ਇੰਡੀਅਨ ਮੀਡੀਆ 'ਚ ਦੇਖ ਰਹੇ ਆ, ਇੱਕ ਉਹ ਗੋਪਾਲ ਸਿੰਘ ਚਾਵਲਾ ਨੂੰ ਲੈ ਕੇ ਉਹਨਾਂ ਨੇ ਬਹੁਤ ਰੌਲਾ ਪਾਇਆ ਹੋਇਆ ਕਿ ਉਹ ਜਿਹੜਾ, ਤੇ ਗੋਪਾਲ ਸਿੰਘ ਚਾਵਲਾ ਦੀ ਇੱਕ ਵੀਡੀਓ ਵੀ ਆਈ ਸੀ ਜਿਹਦੇ ਵਿੱਚ ਉਹ ਵੀ ਮੈਨੂੰ ਲੱਗਦਾ ਕਿ ਉਹਨੂੰ ਏਦਾਂ ਏਦਾਂ ਭੜਕਾਊ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਿ ਜੰਗ ਕਰ ਲਓ ਜੀ, ਸਾਡੇ ਕੋਲ ਵੀ ਬੰਬ ਹੈਗਾ ਜੀ, ਆਹ ਹੈਗਾ, ਉਹ ਹੈਗਾ।
ਜੀ।
ਕਿਉਂਕਿ ਉਹ ਜੇ Punjab, ਜੇ ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਸੇਵਾ ਕਰ ਰਹੇ ਨੇ, ਇੰਟਰਸਟ ਸਾਨੂੰ ਦੇਖਣਾ ਪਏਗਾ ਸਿੱਖਾਂ ਨੂੰ ਆਪਣਾ ਬਹੁਤ ਸਿਆਣਪ ਦੇ ਨਾਲ। ਸਾਨੂੰ ਭਾਵਨਾਵਾਂ ਦੇ ਵਿੱਚ, ਨਾਅਰੇਬਾਜ਼ੀ ਦੇ ਵਿੱਚ ਤੇ ਇਹੋ ਜਿਹੀਆਂ ਭੜਕਾਊ ਗੱਲਾਂ ਵਿੱਚ ਨਹੀਂ ਪੈਣਾ ਚਾਹੀਦਾ। ਫਿਰ ਮੈਂ ਕਹਿ ਰਿਹਾ ਸਾਬੋਟਾਜ ਕਰਨ ਦੀ, ਕਿਉਂਕਿ ਜਦੋਂ ਭਾਵਨਾ ਤਾਂ ਹਿੰਦੁਸਤਾਨ 'ਚ ਹੈ ਹੀ ਨਹੀਂ ਸੀ, ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹਦੇ ਵਿੱਚ ਭਾਵਨਾ ਤੇ ਨਹੀਂ ਸੀ, ਉਹ ਤੇ ਨਹੀਂ ਚਾਹੁੰਦੀ ਸੀ ਕਿ ਇਹੋ ਜਿਹੀ ਕੋਈ ਗੱਲ ਹੋਏ ਫਿਲਹਾਲ, ਕਿਉਂਕਿ ਉਹ ਚਾਹੁੰਦੀ ਹੈ ਕਿ ਪਹਿਲੇ ਇਲੈਕਸ਼ਨ ਲੰਘ ਜਾਏ।
ਜੀ
ਕਿਉਂਕਿ ਗੱਲ ਇਹ ਨਹੀਂ ਹੈ, ਪਹਿਲਾਂ ਤੇ ਉਹਦੇ ਨਵਾਜ਼ ਸ਼ਰੀਫ ਨੂੰ ਬੁਲਾਇਆ ਵੀ ਸੀ, ਨਵਾਜ਼ ਸ਼ਰੀਫ ਦੇ ਉਹਦੇ ਘਰ ਵਿਆਹ ਦੇ ਉੱਤੇ ਮੋਦੀ ਪਹੁੰਚ ਵੀ ਗਿਆ। ਪਰ ਗੱਲ ਇਹ ਹੈ ਕਿ ਇਹ ਰਾਜਨੀਤੀ ਹੁੰਦੀ, ਹੁਣ ਜਦੋਂ ਇਲੈਕਸ਼ਨ ਪਏ ਹੋਏ ਆ ਤੇ ਉਹਨਾਂ ਨੇ ਇਹੋ ਜਿਹੀ ਗੱਲਾਂ ਕਰਨੀਆਂ ਹੀ ਕਰਨੀਆਂ। ਤੇ ਇਸ ਕਰਕੇ ਮੇਰਾ ਮੰਨਣਾ ਬਿਆਨਬਾਜ਼ੀ ਦੋਵੇਂ ਪਾਸੋਂ ਅਜੇ ਨਹੀਂ ਹੋਣੀ ਚਾਹੀਦੀ ਤੇ ਸਿੱਖਾਂ ਦਾ ਮਸਲਾ, ਸਿੱਖਾਂ ਨੂੰ ਤੇ ਸ਼ਾਂਤੀ ਦੇ ਨਾਲ ਇਹ ਮਸਲਾ ਦੋਵੇਂ ਪਾਸੋਂ ਹੱਲ ਹੋ ਜਾਏ।
ਜੀ
ਬਲਕਿ ਸਾਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਕਿ ਭਾਵੇਂ ਦੇਸ਼ 'ਚ ਬੈਠੇ ਭਾਵੇਂ ਵਿਦੇਸ਼ਾਂ 'ਚ ਬੈਠੇ ਆ, ਕਿ ਆਪਾਂ ਦੋਵੇਂ ਪਾਸੇ ਉਹਨਾਂ ਨੂੰ ਸ਼ਲਾਘਾ ਕਰੀਏ, ਭਾਵੇਂ India ਨਾ ਚਾਹੁੰਦੇ ਹੋਏ ਵੀ ਕਰ ਰਿਹਾ ਤੇ ਭਾਵੇਂ ਪਾਕਿਸਤਾਨ ਪਾਕਿਸਤਾਨ ਦੇ ਵੀ, ਪਾਕਿਸਤਾਨ ਨੂੰ ਬੁਰਾ ਨਾ ਮੰਨਣਾ, ਕੋਈ ਇਹ ਨਹੀਂ ਕਿ ਸਿੱਖਾਂ ਦਾ ਬਹੁਤ ਪਿਆਰ ਆ ਗਿਆ।
ਉੱਥੇ ਵੀ ਤਕਰੀਬਨ ਦੋ ਸੌ ਇਤਿਹਾਸਕ ਗੁਰਦੁਆਰੇ ਨੇ ਜਿਨ੍ਹਾਂ ਦੀ ਹਾਲਤ ਬਹੁਤ ਖਰਾਬ ਹੈ, ਜਿੱਥੇ ਕਬਜ਼ੇ ਕਰ ਲਿੱਤੇ ਗਏ ਨੇ ਜਾਂ ਹੋਰ ਵੀ ਹੈ।
ਜੀ
ਉਹਨਾਂ ਦਾ ਵੀ ਇੱਕ ਆਪਣਾ ਇੰਟਰਸਟ ਹੈ ਇਹਦੇ ਵਿੱਚ, ਕੋਈ ਉੱਥੇ ਦੀ ਫੌਜ ਦਾ ਵੀ ਇੱਕ ਇੰਟਰਸਟ ਹੈ। ਹੋਵੇ ਪਿਆ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਭਾਵੇਂ ਹਿੰਦੁਸਤਾਨ ਦਾ ਕੋਈ ਇੰਟਰਸਟ ਹੋਵੇ, ਭਾਵੇਂ ਪਾਕਿਸਤਾਨ ਦਾ ਕੋਈ ਇੰਟਰਸਟ ਹੋਵੇ। ਜੇ ਸਾਡਾ ਇੰਟਰਸਟ ਹੱਲ ਹੁੰਦਾ ਹੈ, ਸਾਨੂੰ ਉਹਦੇ ਬਾਰੇ ਸੋਚਣਾ ਚਾਹੀਦਾ ਹੈ। ਤੇ ਉਹਦੇ ਬਾਰੇ ਸੋਚਣ ਦੇ ਲਈ ਸਾਡੇ ਲਈ ਜ਼ਰੂਰੀ ਹੈ ਕਿ ਦੋਵਾਂ ਪਾਸਿਆਂ ਦੀ ਸ਼ਲਾਘਾ ਕਰੋ। ਸਾਨੂੰ ਕੀ, ਦੇਸ਼ ਵਿਦੇਸ਼ਾਂ 'ਚ ਰਹਿੰਦੇ ਸਿੱਖ ਦੋਨਾਂ ਪਾਸਿਆਂ ਦੀ ਸ਼ਲਾਘਾ ਕਰਨ, ਸਗੋਂ ਇਹਨਾਂ ਨੂੰ ਚੁੱਕਣ। ਮੇਰਾ ਤਾਂ ਮੰਨਣਾ ਰਾਜਨੀਤੀ ਬਹੁਤ ਵਧੀਆ ਕਰਤਾ ਜੀ, ਅਸੀਂ ਤੁਹਾਡੇ ਤੁਸੀਂ ਬਹੁਤ ਵਧੀਆ ਕੰਮ ਕਰ ਲਓ, ਤਾਂ ਕਿ ਇਹ ਕੰਮ ਸਿਰੇ ਚੜੇ।
ਜੀ
ਜਾਂ ਹੋਵੇ ਕਿ ਬਿਆਨਬਾਜ਼ੀ ਤੇ ਆਪਣੀ ਪੋਲਿਟਿਕਸ ਦੇ ਚੱਕਰ 'ਚ ਕੋਈ ਨਾ ਕੋਈ ਇਹੋ ਜਿਹੀ ਗੱਲਾਂ ਕਰ ਲਈਏ ਜਿਹਦੇ ਨਾਲ ਕੱਲ ਨੂੰ ਜਿਹੜਾ ਕੰਮ ਜਿਹੜਾ ਇਹ ਸਾਡਾ ਜਿਹੜਾ ਲਾਂਘਾ, ਕਿਉਂਕਿ ਇੱਕ ਵਾਰੀ ਲਾਂਘਾ ਖੁੱਲ ਗਿਆ ਬੰਦ ਨਹੀਂ ਹੋਣਾ। ਮੈਂ ਫਿਰ ਕਹਿ ਦਿੰਦਾ, ਇੱਕ ਵਾਰ ਲਾਂਘਾ ਖੁੱਲ ਗਿਆ ਨਾ ਤਾਂ ਫਿਰ ਬੰਦ ਨਹੀਂ ਹੋਣਾ।
ਜੀ
ਇਸ ਕਰਕੇ ਉਹਨੂੰ ਬੰਦ ਕਰਨਾ ਸੌਖਾ ਨਹੀਂ ਰਹਿਣਾ, ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਬਾਰਡਰ ਤੇ ਜੁੜੀਆਂ ਰਹਿਣਗੀਆਂ। ਜਿੱਦਾਂ ਜੱਥੇ ਅੱਜ ਵੀ ਜਾਂਦੇ ਨੇ ਨਨਕਾਣਾ ਸਾਹਿਬ ਤੇ ਹੋਰ ਜਗ੍ਹਾ ਜਾਂਦੇ ਨੇ, ਫਿਰ ਜੱਥੇ ਕਰਤਾਰਪੁਰ ਕੋਰੀਡੋਰ ਤੋਂ ਵੀ ਜਾਇਆ ਕਰਨਗੇ। ਇਸ ਕਰਕੇ ਜਿਹੜਾ ਇੱਕ ਇਤਿਹਾਸ ਦੇ ਵਿੱਚ ਕੋਈ ਵੱਡਾ ਕੰਮ ਹੋਣ ਜਾ ਰਿਹਾ, ਉਹਨੂੰ ਉਹਨੂੰ ਹੋਣ ਦਿੱਤਾ ਜਾਵੇ। ਇਸ ਕਰਕੇ ਕੋਈ ਵੀ ਕਿਸੇ ਤਰ੍ਹਾਂ ਦੀ ਸਿਆਸਤ ਜਾਂ ਕਿਸੇ ਤਰ੍ਹਾਂ ਦੀ ਵੀ ਬਿਆਨਬਾਜ਼ੀ ਜਾਂ ਕਿਸੇ ਤਰ੍ਹਾਂ ਦੀ ਵੀ ਕਿ ਵੀ ਨਿੰਦਣ ਦੀ ਗੱਲ ਜੀ, ਜੇ ਹਿੰਦੁਸਤਾਨ ਨੇ ਇਹ ਮੰਨਿਆ ਨਹੀਂ। ਦੇਖੋ ਗੱਲ ਕੀ ਹੈ, ਮੇਨ ਗੱਲ ਇਹ ਹੈ ਕਿ ਕਰਤਾਰਪੁਰ ਲਾਂਘੇ ਦਾ ਨੀਂਹ ਪੱਥਰ ਹਿੰਦੁਸਤਾਨ 'ਚ ਵੀ ਰੱਖਿਆ ਗਿਆ। ਗੱਲ ਇਹ ਹੈ ਕਿ ਜੋ ਮਰਜ਼ੀ ਹੋਣ, ਚਾਹੁੰਦੇ ਨਹੀਂ ਚਾਹੁੰਦੇ, ਉਹ ਹਿੰਦੁਸਤਾਨ ਦੇ ਮੰਤਰੀ, ਕੈਬਨਿਟ ਮੰਤਰੀ ਵੀ ਉੱਧਰ ਗਏ ਹੈ।
ਜੀ
ਇਸ ਕਰਕੇ ਜਿਹੜੀ ਅਸਲ ਗੱਲ ਹੈ, ਜੋ ਹੋਇਆ ਹੈ, ਜੋ ਫੈਕਟ ਹੈ, ਉਹ ਹੈ ਕਿ ਇਹ ਗੱਲ ਹੋ ਰਹੀ ਹੈ। ਹੁਣ ਬਿਆਨਬਾਜ਼ੀ ਕੀ ਕਰਦੇ ਨੇ, ਐਫ ਡੀ ਏ ਨੇ ਕੀ ਕਿਹਾ, ਸੁਸ਼ਮਾ ਸਵਰਾਜ ਨੇ ਕੀ ਕਿਹਾ, ਸਾਰਕ ਦੀ ਮੀਟਿੰਗ ਜਿਹੜੀ ਹਮ ਹੁੰਦੀ ਹੁੰਦੀਆਂ ਹੀ ਆਈਆਂ ਸੰਤਾਲੀ ਤੋਂ ਲੈ ਕੇ ਸਾਰਕ ਦੀ ਮੀਟਿੰਗ 'ਚ ਕੋਈ ਆਉਂਦਾ ਹੈ ਕਿ ਨਹੀਂ ਆਉਂਦਾ, ਉਹ ਭਾੜ 'ਚ ਜਾਏ, ਸਾਨੂੰ ਕੋਈ ਮਤਲਬ ਨਹੀਂ। ਜਿਹੜਾ ਸਾਡਾ ਕੰਮ ਹੈ ਉਹ ਹੋ ਜਾਵੇ, ਉਸ ਹਿਸਾਬ ਦੇ ਨਾਲ ਸਾਨੂੰ ਆਪਣੀ ਸੋਚ ਨੂੰ ਬਣਾ ਕੇ ਬਿਆਨਬਾਜ਼ੀ ਨੂੰ, ਰਣਨੀਤੀ ਨੂੰ ਰੱਖਣਾ ਚਾਹੀਦਾ।
ਜੀ ਜਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡਾ ਸਮਾਂ ਨਹੀਂ ਇਜਾਜ਼ਤ ਦਿੰਦਾ ਗੱਲਬਾਤ ਨੂੰ ਅੱਗੇ ਤੋਰੀਏ, ਸਵਾਲ ਕੁਝ ਹੋਰ ਵੀ ਸੀ, ਪਰ ਅੱਜ ਦੇ ਸ਼ੋਅ ਦੇ ਵਿੱਚ ਇੱਥੇ ਹੀ ਇਜਾਜ਼ਤ ਚਾਹਾਂਗੇ ਜੀ ਤੁਹਾਡੇ ਕੋਲੋਂ। ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਈਏ ਅੰਤ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਊਅਰਸ, ਉਮੀਦ ਕਰਦੇ ਹਾਂ ਕਿ ਜਿਹੜੀ ਅੱਜ ਦੀ ਸਾਡੀ ਗੱਲਬਾਤ ਸੀ ਦਿੱਲੀ ਤੋਂ ਉੱਘੇ ਪੱਤਰਕਾਰ ਸਰਦਾਰ ਜਰਨੈਲ ਸਿੰਘ, ਜੋ ਕਿ ਆਮ ਆਦਮੀ ਪਾਰਟੀ ਦੇ ਸਾਬਕਾ ਐਮ ਐਲ ਏ ਵੀ ਨੇ, ਇਹਨਾਂ ਦੇ ਨਾਲ ਇਹ ਅੱਜ ਦੀ ਸਾਡੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਸੋ ਜਾਂਦੇ ਜਾਂਦੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਵੀ ਕਰਦੇ ਹਾਂ, ਇਸ ਪਲੇਟਫਾਰਮ ਨੂੰ ਅੱਗੇ ਵਧਾਉਣ ਦੇ ਲਈ ਸਾਨੂੰ ਤੁਹਾਡੀ ਸਹਾਇਤਾ ਦੀ ਲੋੜ ਹੈ। T V eighty-four ਨੂੰ ਡੋਨੇਟ ਕਰਨ ਦੇ ਲਈ ਤੁਸੀਂ ਸਾਡੀ website W W W dot T V eighty four dot T V ਤੇ ਜਾ ਕੇ ਸਾਨੂੰ ਡੋਨੇਟ ਕਰ ਸਕਦੇ ਹੋ ਤੇ ਮੰਥਲੀ ਡੋਨੇਸ਼ਨਸ ਦੇ ਲਈ ਪਲੇਜ ਕਰ ਸਕਦੇ ਹੋ। ਜੇ ਚੈੱਕ ਰਾਹੀਂ ਡੋਨੇਸ਼ਨਸ ਭੇਜਣੀਆਂ ਚਾਹੁੰਦੇ ਹੋ ਤਾਂ T V eighty-four ਦੇ ਨਾਂ ਦਾ ਚੈੱਕ ਬਣਾ ਕੇ ਤੁਸੀਂ ਸਾਨੂੰ ਸਾਡੇ ਐਡਰੈਸ ਤੇ ਮੇਲ ਕਰ ਸਕਦੇ ਹੋ, thirty-six zero one thirty-seventh Avenue, Long Island City, New York one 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 zero one. Website ਇੱਕ ਵਾਰ ਫੇਰ ਦੱਸਦੇ ਹਾਂ, W W W dot T V eighty four dot T V। ਇਸੇ ਦੇ ਨਾਲ ਵਿਊਅਰਸ, ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਥੇ ਹੀ ਤੁਹਾਡੇ ਕੋਲੋਂ ਇਜਾਜ਼ਤ ਚਾਹਾਂਗੇ। ਦੁਬਾਰਾ ਫੇਰ ਕੱਲ੍ਹ ਨੂੰ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਤਦ ਤੱਕ ਲਈ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।